ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਹਾਂ ਤੁਹਾਨੂੰ ਮਿੱਤਰੋ ਪਿੰਡ ਸੁਖਮੰਦਰ ਬਾਈ ਦੇ, ਔਰ ਬਾਈ ਦੇ ਕੋਲੇ ਮਿੱਤਰੋ ਇੱਕ ਝੋਟੀ ਵਿਕਾਊ ਆ। ਆਪ ਇਹ ਚੰਗੇ ਘਰਾਣੇ ਟਿਕਾਣੇ ਦੇ ਵਿੱਚੋਂ ਆ, ਪ੍ਰੋਪਰ ਸੀਮਨ ਰਿਕਾਰਡ ਇਹਦਾ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ ਜਿਹੜਾ ਮੈਨੂੰ ਮਿਲਿਆ ਹੋਇਆ, ਬਾਅਦ ਕਈ ਵਾਰੀ ਦਿਮਾਗੋਂ ਨਿਕਲ ਜਾਂਦੀ ਹੁੰਦੀ ਆ। ਆਪ ਇਹ ਹੈਗੀ ਆ ਮਿੱਤਰੋ ਨਵਾਬ ਦੀ, ਔਰ ਨਵਾਬ ਸਰਸਵਤੀ ਦਾ ਪੁੱਤ ਤੇ ਸਰਸਵਤੀ ਆਲ ਇੰਡੀਆ ਚੈਂਪੀਅਨ ਮੱਝ ਆ ਮਿੱਤਰੋ। ਤੇ ਉਹ ਮੱਝ ਦਾ ਜਿਹੜਾ ਘਰਾਣਾ ਟਿਕਾਣਾ ਉਸ ਬਲੱਡ ਲਾਈਨ ਦੇ ਵਿੱਚੋਂ ਇਹ ਕਰਮਾਂ ਵਾਲੀ ਆਪ ਆ। ਇਹਨੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਹੋਇਆ ਉਹ ਤੁਹਾਨੂੰ ਬਾਈ ਸੁਖਮੰਦਰ ਦੱਸ ਦੂਗਾ। ਗੱਭਣ ਇਹ ਅਭੀਮੰਨਿਊ ਤੋਂ ਆ ਮਿੱਤਰੋ, ਜੋ ਕਿ ਏ ਬੀ ਐਸ ਵੀਰਾਂ ਵਾਲੀ ਵਾਲਿਆਂ ਕੋਲੇ ਆ। ਸਾਰੀ ਗੱਲਬਾਤ ਕਰ ਲੈਂਦੇ ਆਪਾਂ ਬਾਈ ਉਹਨਾਂ ਦੇ ਨਾਲ ਜਾਣਕਾਰੀ। ਸੁਖਮੰਦਰ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ, ਵਧੀਆ ਜੀ, ਬਿਲਕੁਲ ਠੀਕ ਹੈ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ।
ਹਾਂਜੀ,
ਅੱਛਾ, ਮੱਝ ਤੇਰੇ ਕੋਲ ਹੀ ਆਪਣੀ ਆ ਹਨਾ?
ਬਿਲਕੁਲ।
ਠੀਕ ਆ। ਅੱਛਾ, ਇਹਦੇ ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ ਬਾਈ?
ਇਹਦੇ ਇੱਕ ਹਫ਼ਤਾ ਲੈ ਜੂਗੀ।
ਇੱਕ ਹਫ਼ਤਾ ਹਜੇ ਲੈ ਜੂਗੀ, ਵੱਧ ਹੀ ਲੈ ਜੂਗੀ, ਤਿਆਰੀ ਪੂਰੀ ਚੰਗੀ ਕਰਦੀ ਆ।
ਹਾਂ, ਵੱਧ ਹੀ ਲੈ ਜੂਗੀ, ਕਿਉਂਕਿ ਇਹਦਾ ਲੇਵਾ ਲੂਵਾ ਬਹੁਤ ਕਰਕੇ ਸੁੰਦੀ ਹੈ। ਬਿਲਕੁਲ ਜੀ, ਬਿਲਕੁਲ।
ਠੀਕ ਆ। ਅੱਛਾ, ਦੁੱਧ ਕਿੰਨਾ ਦੇਗੀ ਪਹਿਲੇ ਸੂਏ ਦੇ ਵਿੱਚ ਬਾਈ?
ਇਹਨੇ ਸਾਢੇ ਤੇਰਾਂ ਚੌਦਾਂ ਕਿਲੋ ਦਿੱਤਾ ਹੈ।
ਸਾਢੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਨੇ, ਦੋ ਦੰਦ ਨੇ।
ਦੋ ਦੋ ਦੰਦ ਨੇ।
ਹੁਣ ਕਿੰਨੇ ਦੰਦ ਹੋਈ ਇਹ?
ਹਾਂਜੀ, ਹੁਣ ਛੇ ਹੋ ਗਈ ਜੀ।
ਛੇ ਦੰਦ ਹੋ ਗਈ। ਠੀਕ ਆ ਬਾਈ। ਚੋਣ ਚਾਣ ਕਿਵੇਂ ਲੱਗਾ ਹੋਇਆ?
ਚੋਣ ਇੱਕ ਨੰਬਰ ਆਈ, ਸੀਲ ਠੰਡੀ ਆਈ।
ਠੀਕ ਆ ਬਾਈ। ਸੀਲ ਠੰਡੀ ਆ ਉਂਝ ਬਾਈ, ਘਰਾਣਾ ਚੰਗਾ ਆ ਗਿਆ ਕਰਮ ਵਾਲੀ ਦਾ ਹਨਾ।
ਬਿਲਕੁਲ ਜੀ, ਬਿਲਕੁਲ।
ਹੂੰ। ਅੱਛਾ, ਦਿਨ ਕਿੱਦਾਂ ਦੱਸਿਆ ਹੀ ਪਏ ਇਹਦੇ?
ਇਹਦੇ ਘੱਟੋ ਘੱਟ ਦਸ ਦਸ ਦਿਨ ਲੈ ਜੂਗੀ, ਬਾਈ ਤੇਈ ਤਰੀਕ ਤੱਕ ਇਹ ਸੂਊਗੀ, ਵੱਧ ਲੈ ਸਕਦੀ, ਘੱਟ ਨਹੀਂ, ਕਿਉਂਕਿ ਇਹਨੇ ਤਿਆਰੀ ਕਰਦੀ ਬਹੁਤ ਆਈ, ਇਹ ਤਾਂ ਸਟਾਰਟ ਹੋਈ ਏ,
ਹਜੇ ਦਸ ਦਿਨ ਲੈ ਜਾਊਗੀ। ਹੂੰ, ਮੈਂ ਉਦੋਂ ਤੱਕ ਲੈ, ਕਿਉਂਕਿ ਤਿਆਰੀ ਕਰਦੀ ਕਰਾਉਂਦੀ। ਹੂੰ, ਵੀ ਕਹਿਣ ਤੋਂ ਭਾਵ ਸ਼ੇਰ ਚੋਂ ਪੂਣੀ ਕੱਤੀ ਆ, ਹਜੇ ਸ਼ੇਰ ਬਾਕੀ ਆ।
ਪੂਣੀ ਕੱਤੀ ਇਹਨੇ। ਹਾਂ, ਜਿਵੇਂ ਜਰਸੀ ਗਾਈਆਂ ਨੂੰ ਲੇਵੇ ਨਹੀਂ ਹੁੰਦੇ, ਐਂ ਲੇਵਾ ਕਰਕੇ ਸੁੰਦੀ ਹੈ।
ਜੀ ਜੀ ਜੀ, ਤਿਆਰ ਹੁੰਦੀ। ਠੀਕ ਆ।
ਬਿਲਕੁਲ।
ਅੱਛਾ ਸੁਖਮੰਦਰ ਬਾਈ, ਫਿਰ ਇਹਦਾ ਰੇਟ ਬਾਰੇ ਕੀ ਵਿਚਾਰ ਕੀਤੀ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਹੋ ਜਾਊਗਾ, ਜਾਇਜ਼ ਹੀ ਕਰ ਲਈ।
ਹਾਂਜੀ, ਹਾਂ, ਜਾਇਜ਼ ਹੀ ਕਰਾਂਗੇ, ਪਰ ਬਰੀਡ ਬਹੁਤ ਚੰਗੀ ਹੈ।
ਹਾਂ, ਨਹੀਂ ਇਹ ਨਾ ਨਾ ਸਕਾਰਪੀਓ ਵਾਲਾ ਮੁੱਲ ਮੰਗ ਲਾਂ।
ਨਹੀਂ ਚਲੋ ਨਹੀਂ ਮੰਗਦੇ ਤੇ ਹਾਂ, ਬਾਹਲਾ ਥੋੜੇ ਵਾਲਾ ਵੀ ਨਹੀਂ ਹੋਣਾ ਇਹਦਾ, ਹਨਾ ਵੀ ਐਵੇਂ।
ਹਾਂ ਠੀਕ ਆ, ਆਪਦੇ ਵਾਲੀ ਗੱਡੀ ਵਾਲਾ ਮੰਗ ਲਈ। ਹਾਂ, ਹੋਂਡਾ ਅਮੇਜ਼ ਵਾਲਾ ਹੀ ਰੱਖੀ ਨਾ ਬਾਈ ਬਣ ਗਿਆ।
ਹਾਂ ਬਿਲਕੁਲ।
ਹਾਂ, ਜਾਂ ਟੌਸ ਵਾਲਾ ਰੱਖ ਲਈ ਫਿਰ, ਹੋਰ ਕੀ ਆ।
ਹਾਂ,
ਐ ਇਹਨੂੰ ਕੱਢ ਕੇ ਲਿਆ ਬਾਹਰ ਨੂੰ, ਇਹਨੂੰ ਮਾੜੇ ਦਰਸ਼ਨ ਕਰਾ ਦਈਏ। ਤੋਰ ਲਾ ਤੂੰ ਹੀ, ਤੈਨੂੰ ਕੁਛ ਨਹੀਂ ਕਹਿੰਦੀ ਇਹ।
ਮੁੰਡੇ ਆਈ
ਹਾਂ ਲੈ ਵੀ ਮਿੱਤਰੋ, ਕਰਮਾਂ ਵਾਲੀ ਆਪ ਹੈਗੀ ਆ ਇਹ ਨਵਾਬ ਦੀ। ਤਿਆਰੀ ਤੂਰੀ ਹਜੇ ਤਾਂ ਸ਼ੇਰ ਚੋਂ ਇਹਨੇ ਪੂਣੀ ਕੱਤੀ ਆ ਬਾਈ, ਕਿਉਂਕਿ ਟਾਈਮ ਇਹਦਾ ਪਿਆ ਵਾ। ਇਹਨੇ ਦਸਾਂ ਦਿਨਾਂ ਦੇ ਵਿੱਚ ਬਹੁਤ ਸੋਹਣੀ ਤੇ ਚੰਗੀ ਇਹਨੇ ਨਿਖਰ ਜਾਣਾ ਕਰਮਾਂ ਵਾਲੀ ਨੇ। ਥੱਲੋਂ ਮਿੱਤਰੋ ਲੇਵਾ ਭਾਂਡਾ, ਆਰਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਤੇ ਖਾਸ ਮੈਂ ਆ। ਝੋਟੀ ਦਾ ਬਾਡੀ ਸਟਰਕਚਰ ਬਹੁਤ ਚੰਗਾ ਵਾ, ਅੰਗ ਆਰ ਝੋਟੀ ਨੂੰ ਬਹੁਤ ਚੰਗੇ ਲੱਗੇ ਹੋਏ ਆ ਵੀਰੇ। ਬਾਕੀ ਬਰੀਕੀ ਸਾਰੀ ਝੋਟੀ ਦੇ ਵਿੱਚ ਬਾਈ ਕੰਮ ਦੀ ਆ। ਜਿਹੜੇ ਭਰਾ ਦੁੱਧ ਲੈਣ ਦੇ ਨਾਲ ਜੁੜੇ ਹੋਏ ਆ, ਬਰੀਡ ਲੈਣ ਦੇ ਨਾਲ ਜੁੜੇ ਹੋਏ ਆ, ਉਹ ਇਹਨੂੰ ਪਰਖ ਜਾਣਗੇ। ਕਈ ਘਰਾਂ ਦੇ ਵਿੱਚ ਨਵਾਬ ਦੀਆਂ ਕੱਟੀਆਂ ਹੈਗੀਆਂ ਵੀਰੇ, ਐਸੀ ਗੱਲ ਨਹੀਂ। ਆਪਣੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਕਾਫੀ ਕੱਟੀਆਂ ਨਵਾਬ ਦੀਆਂ ਆਉਣ ਵਾਲੇ ਸਮੇਂ 'ਤੇ ਤਿਆਰ ਵੀ ਹੋਣਗੀਆਂ ਤੇ ਹੋਈ ਵੀ ਜਾਂਦੀਆਂ, ਪਰ ਰਿਜ਼ਲਟ ਵੀ ਬਹੁਤ ਸੋਹਣਾ ਵਾ ਬਈ। ਸਾਢੇ ਤੇਰਾਂ ਚੌਦਾਂ ਕਿਲੋ ਪਹਿਲੇ ਸੂਏ ਝੋਟੀ ਨੇ ਦੁੱਧ ਦਿੱਤਾ, ਕਿਉਂਕਿ ਇਹ ਕਾਰਨ ਇਹ ਵੀ ਬਣ ਜਾਂਦਾ ਕਈ ਵਾਰੀ ਮਾਂ ਸੱਤ ਅੱਠ ਕਿਲੋ ਵਾਲੀ ਦੇ ਪੇਟੋਂ ਪੈਦਾ ਹੋਈ ਹੁੰਦੀ ਧੀ, ਉਸ ਕਰਕੇ ਵੀ ਦੁੱਧ ਦੀ ਕਪੈਸਿਟੀ ਥੋੜ੍ਹੀ ਬਹੁਤੀ ਲੋਅ ਪਾ ਜਾਂਦੀ। ਵੈਸੇ ਪੰਦਰਾਂ ਸੋਲਾਂ।
ਉਹਨਾਂ ਤੇ ਮਾਰ।
ਸੁਖਮੰਦਰ ਬਈ ਐਤਕੀ ਕੀ ਅੰਦਾਜ਼ਾ ਤੇਰਾ ਯਾਰ?
ਐਨ ਕਿ ਮੈਨੂੰ ਲੱਗਦਾ ਵੀ ਜਿਵੇਂ ਨੇ ਪਹਿਲੇ ਸੂਏ ਤੋਂ ਦਿੱਤਾ ਹੈ, ਸੋਲਾਂ ਸੋਲਾਂ ਕਿਲੋ ਤਾਂ ਲੱਗਦਾ ਹੀ ਹੈ ਨਾ।
ਹੂੰ ਦੇ ਜੂਗੀ ਦੁੱਧ ਹੈ, ਦੇਣਾ ਚਾਹੀਦਾ ਵੀ ਆ ਯਾਰ।
ਦੇਊਗੀ ਕਿਉਂਕਿ ਬਿਲਕੁਲ
ਹੂੰ ਹੂੰ ਜੈਡ ਬਲੈਕ ਹੀ ਆ ਸਾਰੀ ਹਨਾ। ਹੂੰ, ਪੂਛ ਦੇ ਵਾਲ ਵੂਲ ਹੈ ਨਹੀਂ ਚਿੱਟੇ ਪੂਰਾ ਵੀ।
ਬਿਲਕੁਲ ਬਿਲਕੁਲ। ਹੂੰ
ਦੀ ਬਹਿ ਕੇ ਥਣ ਵਿਖਾਈ ਨੇੜੇ ਕਰਕੇ ਮਾੜਾ ਜਿਹਾ, ਥਣ ਬਹੁਤ ਚੰਗਾ ਝੋਟੀ ਨੂੰ ਬਾਈ। ਹੂੰ ਥੋੜਾ ਜਿਹਾ ਡਰਦੀ ਆ ਵੀਰੇ, ਓਪਰਾ ਤਾਂ ਕਰਨਾ ਹੀ ਕਰਨਾ ਇਹਨੇ ਬਈ। ਚੱਲ ਕੋਈ ਗੱਲ ਨਹੀਂ, ਹਜੇ ਤਾਂ ਆਪਣੀ ਕੱਚੀ ਆ। ਜਦੋਂ ਤੁਸੀਂ ਪੈਸੇ ਜੇਬ ਦੇ ਵਿੱਚ ਪਾ ਕੇ ਗੀਸਾ ਭਰ ਕੇ ਕੋਲੇ ਆ ਕੇ ਝੋਟੀ ਤੇ ਖੜ ਗਏ ਨਾ, ਇੱਕ ਗੱਲ ਤਾਂ ਹੈਗਾ, ਜੇ ਤੁਹਾਡਾ ਮਨ ਲੈਣ ਵਾਲਾ ਹੋਇਆ ਤਾਂ ਫਿਰ ਤਾਂ ਤੁਸੀਂ ਝੋਟੀ ਨਹੀਂ ਜਾਂਦੇ ਛੱਡ ਕੇ, ਤੇ ਜੇ ਮੇਰੇ ਵਾਂਗੂ ਪੰਜ ਚਾਰ ਹਜੇ ਪਿੰਡ ਘੁੰਮਣੇ ਹੋਏ ਤੇ ਫਿਰ ਗੱਲ ਵੱਖਰੀ ਆ ਵੀਰੇ। ਨੰਬਰ ਬਾਈ ਦਾ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ, ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ। ਇਹ ਵੀਡੀਓ ਸੀ ਤੇ ਇੱਕ ਬੇਨਤੀ ਹੱਥ ਜੋੜ ਕੇ ਮੇਰੀ ਆ ਵੀਰੇ, ਤਸੱਲੀ ਤੁਸੀਂ ਹਰ ਇੱਕ ਪੱਖ ਤੋਂ ਬਾਈ ਆਪ ਕਰਨੀ ਆ। ਮੇਰਾ ਫਰਜ਼ ਆ ਵੀਡੀਓ ਦਿਖਾਉਣਾ, ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਦੇਣਾ, ਤੇ ਜਾਣਕਾਰੀ ਮਿਲੀ ਹੁੰਦੀ ਆ ਮਾਲਕ ਦੇ ਦੁਆਰਾ। ਅਗਲੀ ਕਾਰਵਾਈ ਤੁਸੀਂ ਕਰਨੀ ਆ, ਕਿਉਂਕਿ ਬਾਈ ਜਿਹਨੇ ਪੱਠੇ ਪਾਏ ਹੁੰਦੇ ਆ, ਜਿਹਨੇ ਨਵਾਈ ਹੁੰਦੀ ਆ, ਜਿਹਨੇ ਖੁਰਲੀ ਤੋਂ ਖੋਲ ਬੰਨ ਕੀਤੀ ਹੁੰਦੀ ਆ, ਰੇਟ ਉਹਨੇ ਤੈਅ ਕਰਨਾ ਹੁੰਦਾ। ਕਈ ਵਾਰੀ ਤੁਸੀਂ ਕਹਿ ਦਿੰਦੇ ਆ ਵੀ ਤੁਸੀਂ ਰੇਟ ਕਰਾ ਦਿਆ ਕਰੋ, ਸਾਡਾ ਫਰਜ਼ ਆ ਕਈ ਵਾਰੀ ਸਮਝਾਉਣਾ ਉਨੀ ਇੱਕ ਹੀ, ਉਹ ਗੱਲ ਵੱਖਰੀ ਆ। ਬਾਕੀ ਗੱਲਬਾਤ ਸੁਖਮੰਦਰ ਬਾਈ। ਹਾਂਜੀ
ਇੱਥੇ ਆ ਕੇ ਵੇਖੋ ਮੇਰੇ ਤੇ ਕਿੱਡਾ ਭਰੋਸਾ ਕੀਤਾ ਹੋਇਆ ਹਨਾ, ਵੀ ਆਪਦਾ ਨੰਬਰ ਆਪ ਵੀ ਪਾ ਸਕਦੇ ਆ ਤੇ ਮੈਂ ਵੀ ਘਰੇ ਲਿਜਾ ਕੇ ਵੇਚ ਸਕਦਾ।
ਜੀ ਜੀ ਜੀ। ਹੂੰ ਬਿਲਕੁਲ ਜੀ ਜੀ
ਮੇਰੇ ਤੇ ਇਸ ਪਰਿਵਾਰ ਦੇ ਕੋਈ ਅਹਿਸਾਨ ਹੈ ਹਨਾ।
ਜੀ, ਸਹੀ ਗੱਲ ਆ
ਬਰੀਡ ਹੈ ਤੇ ਬਰੀਡ ਹੈ।
ਜੀ, ਬਿਲਕੁਲ ਜੀ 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 ਠੀਕ ਆ ਬਾਈ ਲੈ ਜੀ,
ਉਹ ਪਰਲੇ ਪਾਸੇ ਮੱਝ ਖੜੀ ਹੈ, ਅਠਾਰਾਂ ਉੱਨੀ ਕਿਲੋ ਦੇ ਰਹੀ ਹੈ ਉਹ। ਇਹ ਸਾਰੀ ਬਰੀਡ ਕਹਿਣ ਤੋਂ ਭਾਵ ਵੀ ਇੱਕ ਨੰਬਰ 'ਚ ਹੈ। ਆ ਆ ਮੀਣੀ ਬੈਠੀ ਹੈ, ਇਹਨੇ ਸਤਾਰਾਂ ਕਿਲੋ ਦੁੱਧ ਦਿੱਤਾ, ਇਹ ਮੈਂ ਦਿੱਤੀ ਸੀ ਇਹਨਾਂ ਨੂੰ।
ਠੀਕ ਆ ਬਾਈ, ਠੀਕ ਆ ਜੀ। ਆਹ ਮੀਣੀ ਮੈਂ ਹੈ ਨੀਲੀ ਰਾਵੀ ਦੀ।
ਆ ਆ ਮੀਣੀ ਮੱਝ ਨੀਲੀ ਰਾਵੀ।
ਹਾਂ ਨਹੀਂ ਠੀਕ ਆ ਬਾਈ, ਓਕੇ ਬਾਈ। ਬਾਕੀ ਬਾਈ ਮੈਂ ਵੀ ਟਿਕਾਣੇ ਦੀ ਆ ਹਨਾ। ਹੂੰ ਮਹੀਨਾ ਪਿਆ ਇਹਦਾ।
ਹਾਂ, ਇਹ ਚ ਮਹੀਨਾ ਪਿਆ ਜੀ।
ਅੱਛਾ ਹੁਣ ਮੈਨੂੰ ਐਂ ਦੱਸ ਦੇ ਬਈ, ਇਹ ਤਾਂ ਹੋ ਗਏ ਜਾਨਵਰ ਬਾਈ ਦੇ ਘਰ ਵਾਲੇ ਤੇ ਇਹ ਹੋ ਗਈ ਵੇਚਣ ਵਾਲੀ ਹਨਾ, ਤੇ ਜੇ ਤੇਰੇ ਨਾਲ ਹੀ ਰਾਬਤਾ ਕਾਇਮ ਕਰਨਾ, ਤੂੰ ਹੀ ਇਹ ਮੱਝ ਵੇਚਣੀ ਆ।
ਹਾਂਜੀ ਹਾਂਜੀ, ਮੈਂ ਹੀ ਵੇਚਣੀ ਹੈ, ਜਦੋਂ ਨੰਬਰ ਹੀ ਮੇਰਾ ਤੇ ਮੈਂ ਹੀ ਵੇਚਣੀ ਹੈ, ਪਰ ਤਸੱਲੀ ਅਗਲੇ ਨੇ ਕਰਨੀ ਹੈ।
ਬਸ ਠੀਕ ਆ ਜੀ, ਬਸ ਠੀਕ ਹੈ, ਧੰਨਵਾਦ।
ਮੈਂ ਤਾਂ ਸਿਰਫ ਤੁਹਾਨੂੰ ਇੱਕ ਸੁਨੇਹਾ ਦੇਤਾ ਹਨਾ।
ਹਾਂ ਬਿਲਕੁਲ ਜੀ, ਬਸ ਬਾਈ ਰੇਟ ਤੋਂ ਸੌਦਾ ਤੈਅ ਕਰਾ ਸਕਦਾ।
ਗੱਭਣ ਲਿਜਾਂਦਾ ਤਾਂ ਇਹਦੇ ਆਪਦੇ ਥਣਾਂ ਦੀ ਤਸੱਲੀ ਕਰੇ, ਜੇ ਸੂਪੀ ਤਾਂ ਚੋ ਕੇ ਲਿਜਾਵੇ ਬਸ।
ਹਾਂ ਚੋਕੇਲ ਜਾਵੇ, ਬਿਲਕੁਲ ਸਿਆਣੀ ਗੱਲ ਆ ਬਾਈ। ਅਗਲੇ ਅੱਗੇ ਬਾਈ ਕਰਮ ਆ ਆਪੋ ਆਪਣੇ।
ਬਿਲਕੁਲ ਬਿਲਕੁਲ।
ਨੰਬਰ ਸਕਰੀਨ ਤੇ ਆ।